ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਨਿਊ ਵੀਡੀਓ ਜੀ। ਸਾਰੇ ਵੀਰਾਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਵਿੱਚ। ਤੇ ਅੱਜ ਵੀਰ ਆਪਾਂ ਬਹੁਤ ਸਾਰੇ ਟਰੈਕਟਰ, ਟਰੋਲੀਆਂ ਤੇ ਹੋਰ ਖੇਤੀਬਾੜੀ ਦੇ ਸੰਦ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ। ਤੇ ਬਹੁਤ ਬਹੁਤ ਸੋਹਣੇ ਸੰਦ ਆਏ ਨੇ ਤੇ ਟਰੈਕਟਰ ਵੀ ਬਹੁਤ ਸੋਹਣੇ ਆਏ ਨੇ। ਤੇ ਸਭ ਤੋਂ ਪਹਿਲਾਂ ਵੀਰ ਜੀ ਆਪਣੇ ਕੋਲੇ ਆਇਆ ਜੀ ਅਰਜਨ ਛੇ ਸੌ ਪੰਜ ਡੀ I tract ਹੈ ਵੀਰ ਜੀ, ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ ਜੀ। ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ। ਐਮ ਪੀ ਗਵਾਲੀਅਰ ਦੇ ਵਿੱਚ ਇਹ ਵੀਰ ਖੜਾ ਹੈ ਟਰੈਕਟਰ ਜਿਹੜਾ, ਤੇ ਵੀਹ ਪੈਸੇ ਵੀਰ ਨੇ ਦੇ ਟਾਇਰ ਦੱਸੇ ਜੀ, ਪਿਛਲੇ ਵੀਹ ਪੈਸੇ ਟਾਇਰ ਪਏ ਨੇ, ਅਗਲੇ ਟਾਇਰ ਵੀਰ ਜੀ ਤੀਹ ਤੋਂ ਚਾਲੀ ਪੈਸੇ ਪਏ ਨੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਉਹ ਹੈਗਾ ਜੀ ਸਤਾਸੀ ਸੱਤ ਸੌ ਪੰਜ ਤਿਹੱਤਰ ਪੰਜ ਸੌ ਉਣਹੱਤਰ ਤੇ ਸਤਾਸੀ ਪੰਜ ਸੌ ਸਤਾਸੀ ਸੱਤ ਸੌ ਪੰਜ ਤਿਹੱਤਰ ਪੰਜ ਸੌ ਉਣਹੱਤਰ ਵੀਰ ਦਾ ਨੰਬਰ ਹੈ, ਜਿਹਦੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅਰਜਨ ਛੇ ਸੌ ਪੰਜ ਡੀ I ਦੋ ਹਜ਼ਾਰ ਗਿਆਰਾਂ ਮਾਡਲ, ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਡਿਮਾਂਡ, ਐਮ ਪੀ ਗਵਾਲੀਅਰ 'ਚ ਖੜ੍ਹਾ ਜੀ, ਵੀਹ ਪੈਸੇ ਟਾਇਰ ਹੈ ਜੀ, ਛਤਰੀ ਹੁੱਡ ਲੱਗੇ ਹੋਏ ਜੀ। ਜੇਕਰ ਸਾਡੇ ਚੈਨਲ ਦੇ ਤੁਹਾਡੇ ਕੋਲੇ ਮੈਸੇਜ ਨਹੀਂ ਜਾਂਦੇ, ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਜੀ ਤੁਹਾਡੇ ਕੋਲੇ ਮੈਸੇਜ ਨਹੀਂ ਜਾਂਦਾ, ਤਾਂ ਸਾਡੇ ਚੈਨਲ ਦੇ ਮੈਸੇਜ ਤੁਰੰਤ ਪਾਉਣ ਦੇ ਲਈ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊਗਾ ਜੀ, ਜਦੋਂ ਤੁਸੀਂ ਵੀਡੀਓ ਦੇਖ ਰਹੇ ਹੋ, ਤੇ ਉਹਨੂੰ ਦੱਬ ਕੇ ਨਾਲ ਹੀ ਇੱਕ ਘੰਟੀ ਦਾ ਬਟਨ ਹੋਊ, ਉਹਨੂੰ ਦੱਬ ਲਿਓ। ਉਸ ਤੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ ਵੀਰ ਜੀ, ਪਾਉਣ ਸਾਰ ਹੀ ਤੁਹਾਡੇ ਕੋਲੇ ਉਹਦਾ ਇੱਕ ਮੈਸੇਜ ਚਲਿਆ ਜਾਇਆ ਕਰੂਗਾ ਤੇ ਤੁਹਾਡੇ ਕੋਲੇ ਸਾਰੀਆਂ ਵੀਡੀਓ ਟਾਈਮ ਸਿਰ ਪਹੁੰਚ ਜਾਇਆ ਕਰਨੀਆਂ ਵੀਰ, ਤੇ ਤੁਸੀਂ ਕੋਈ ਵੀ ਵੀਡੀਓ ਬਿਨ ਦੇਖੇ ਨਹੀਂ ਆਹ ਰਹੋਗੇ। ਤੇ ਸਾਰੀਆਂ ਵੀਡੀਓ ਤੇ ਇੱਦਾਂ ਹੀ ਪਿਆਰ ਦਿਆ ਕਰੋ ਵੀਰ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਅਗਲਾ ਜਿਹੜਾ ਵੀਰ ਜੀ ਟਰੈਕ ਦੇਖ ਰਹੇ ਹੋ ਤੁਸੀਂ, ਫਾਰਮਟ੍ਰੈਕ ਸੱਠ ਦੇਖ ਰਹੇ ਹੋ, ਫਾਰਮਟ੍ਰੈਕ ਸੱਠ ਜੀ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਹੁੱਡ, ਛਤਰੀ, ਮਿਊਜ਼ਿਕ ਸਿਸਟਮ ਵਗੈਰਾ ਸਭ ਕੁਝ ਲੱਗਿਆ ਹੋਇਆ ਟਰੈਕ ਤੇ। ਦੋ ਹਜ਼ਾਰ ਤੇ ਦਸ ਮਾਡਲ ਟਰੈਕ ਹੈ ਵੀਰ ਇਹ, ਚਾਰ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। ਵੀਰ ਇਹ ਲਾਸਟ ਰੇਟ ਨਹੀਂ ਹੁੰਦਾ ਤੇ ਇਹ ਡਿਮਾਂਡ ਰੱਖੀ ਹੈ ਵੀਰ ਨੇ, ਰੇਟ ਇਹਦੇ ਉੱਪਰ ਨੀਚੇ ਹੋ ਜਾਂਦਾ, ਤੁਸੀਂ ਮੌਕੇ ਤੇ ਕਰ ਸਕਦੇ ਹੋ ਵੀਰ। ਜਲੰਧਰ ਵੀਰ ਦਾ ਏਰੀਆ ਜੀ, ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਤੇ ਅਠਾਨਵੇਂ ਸੱਤ ਸੌ ਇਕਾਹਠ ਤੇ ਅਠਾਸੀ ਜ਼ੀਰੋ ਉਣਹੱਤਰ ਕਿਸਾਨ ਵੀਰ ਦਾ ਨੰਬਰ ਹੈ ਜੀ। ਸਾਰੇ ਵੀਰ ਫਿਰ ਤੋਂ ਨੋਟ ਕਰ ਲੈਣ ਜੀ, ਅਠਾਨਵੇਂ ਸੱਤ ਸੌ ਇਕਾਹਠ ਅਠਾਸੀ ਜ਼ੀਰੋ ਉਣਹੱਤਰ ਪੰਜਾਬ ਨੰਬਰ ਟਰੈਕ ਹੈ ਜੀ। ਤੇ ਬਹੁਤ ਵਧੀਆ ਕੰਡੀਸ਼ਨ ਦਾ ਟਰੈਕ ਹੈ ਵੀਰ ਜੀ, ਕਾਗਜ਼ ਵਗੈਰਾ ਸਭ ਕੁਝ ਓਕੇ ਨੇ, ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ, ਇੰਜਨ ਗੇਅਰ ਪੰਪ ਸਾਰਾ ਵੀਰ ਜੀ ਪੂਰਾ ਓਕੇ ਹੈ। ਫਾਰਮਟ੍ਰੈਕ ਸੱਠ ਦੋ ਹਜ਼ਾਰ ਦਸ ਮਾਡਲ, ਚਾਰ ਲੱਖ ਰੁਪਏ ਦੀ ਡਿਮਾਂਡ ਹੈ ਜੀ, ਜਲੰਧਰ ਵੀਰ ਦਾ ਏਰੀਆ। ਤੇ ਸੱਤਰ ਪੈਸੇ ਵੀਰ ਇਹ ਪਿਛਲੇ ਟਾਇਰਾਂ ਦੀ ਕੰਡੀਸ਼ਨ ਆਪਣੀ ਵੀਡੀਓ ਦੇ ਵਿੱਚ ਦੱਸੀ ਜਾਂਦੀ ਹੈ, ਸੱਤਰ ਪੈਸੇ ਟਾਇਰ ਪਏ ਨੇ ਪਿਛਲੇ ਜੀ, ਤੇ ਸੱਤਰ ਅੱਸੀ ਪੈਸੇ ਟਾਇਰ ਪਏ ਨੇ ਅਗਲੇ ਟਾਇਰ ਵੀਰ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਬਿਲਕੁਲ ਏ ਵਨ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ। ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਹੈ ਜਿਹੜੀ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਇਹ ਪਿਆ ਹੈਗਾ ਵੀਰ।
ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ New holland ਫੋਰਡ ਛੱਤੀ ਤੀਹ ਤੇ ਦੋ ਹਜ਼ਾਰ ਇੱਕ ਮਾਡਲ ਹੈ ਵੀਰ ਜੀ। ਤਿੰਨ ਲੱਖ ਤੇ ਦਸ ਹਜ਼ਾਰ ਵੀਰ ਨੇ ਦਾ ਪ੍ਰਾਈਸ ਮੰਗਿਆ ਜੀ। ਅਮਲੋਹ ਏਰੀਆ ਵੀਰ ਇਹਨਾਂ ਦਾ। ਪੈਂਹਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਵੀਰ। ਪਚਾਨਵੇਂ ਜ਼ੀਰੋ ਅਠਾਰਾਂ ਤੇ ਅਠਾਸੀ ਤਿੰਨ ਸੌ ਛਪੰਜਾ ਵੀਰ ਦਾ ਨੰਬਰ ਹੈ ਜੀ। ਤੇ ਜਿਹੜਾ ਵੀਰ ਨੂੰ ਤੁਸੀਂ ਕੰਟੈਕਟ ਕਰਨਾ ਹੈ ਜੀ, ਇਹ ਸ਼ਾਮ ਦੇ ਸਮੇਂ ਕਰਨਾ ਹੈ ਤੇ ਵੀਰ ਹੋਰੀ ਜੌਬ ਕਰਦੇ ਨੇ, ਇਸ ਕਰਕੇ ਤੁਸੀਂ ਸ਼ਾਮ ਨੂੰ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੇ ਅੱਖ ਬੰਦ ਕਰਕੇ ਟਰੈਕਟਰ ਲੈ ਸਕਦੇ ਹੋ ਵੀਰ ਜੀ। ਇਹਨਾਂ ਨੇ ਆਪਣੇ ਕੋਲੇ ਪਹਿਲਾਂ ਵੀ ਐਡ ਪਵਾਈ ਸੀਗੀ ਤੇ ਸਾਡੀ ਜ਼ਿੰਮੇਵਾਰੀ ਤੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ ਵੀਰ ਜੀ। ਪੂਰੀ ਵਧੀਆ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਵੀਰ, ਤੁਸੀਂ ਦੇਖ ਹੀ ਰਹੇ ਹੋ। ਇੱਕ ਪਰਸੈਂਟ ਕੋਈ ਨੁਕਸ ਨਹੀਂ, ਕਾਗਜ਼ ਵਗੈਰਾ ਇੱਕ ਨੰਬਰ ਨੇ ਵੀਰ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਟਰੈਕਟਰ 'ਚ ਵੀਰ ਜੀ। ਫੋਰਡ ਛੱਤੀ ਤੀਹ ਦੋ ਹਜ਼ਾਰ ਇੱਕ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਪ੍ਰਾਈਸ ਵੀਰ ਜੀ। ਸਭ ਕੁਝ ਓਕੇ ਹੈ ਵੀਰ ਜੀ। ਇੰਜਨ ਗੇਅਰ ਪੰਪ ਹੈ ਵੀਰ, ਜਮਾ ਓਕੇ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਇਹ। ਅਮਲੋਹ ਏਰੀਆ, ਪੈਂਹਠ ਪਰਸੈਂਟ ਟਾਇਰ ਪਏ ਨੇ। ਪਚਾਨਵੇਂ ਜ਼ੀਰੋ ਅਠਾਰਾਂ ਤੇ ਅਠਾਸੀ ਤਿੰਨ ਛਪੰਜਾ ਵੀਰ ਦਾ ਨੰਬਰ ਹੈ ਤੇ ਕਾਲ ਤੁਸੀਂ ਵੀਰ ਨੂੰ ਸ਼ਾਮ ਵਕਤ ਕਰ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਇਹ ਵੀਰ ਟਰੈਕਟਰ ਖੜਾ ਜੀ। ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਤੁਹਾਨੂੰ ਟਰੈਕਟਰ ਵਿੱਚ ਦੇਖਣ ਨੂੰ ਮਿਲਦੀ ਜੀ। ਤੇ ਜੇਕਰ ਕੋਈ ਵੀ ਕਿਸਾਨ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਜੀ ਇਹ ਟਰੈਕਟਰ ਖਰੀਦ ਸਕਦੇ ਹੋ। ਪੂਰੀ ਜਮਾ ਏ ਵਨ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਇਹ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾਵਾਂ ਨੂੰ ਸਾਡੇ ਚੈਨਲ ਦਾ ਪਤਾ ਲੱਗ ਸਕੇ ਤੇ ਤੁਹਾਡੇ ਲਈ ਅਸੀਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਇਆ ਕਰੀਏ ਤੇ ਤੁਹਾਨੂੰ ਵੱਖ-ਵੱਖ ਸੰਦ ਦੇਖਣ ਨੂੰ ਮਿਲਣ ਜੀ। ਤੇ ਜੇਕਰ ਕੋਈ ਮਤਲਬ ਕਿ ਸ਼ੌਪ ਵਾਲਾ ਵੀਰ ਕੋਈ ਐਡ ਕਰਵਾਉਣਾ ਚਾਹੁੰਦਾ, ਕੋਈ ਅੱਡੋ ਅੱਡ ਕਿੱਤੇ ਹੁੰਦੇ ਨੇ ਕਿਸਾਨ ਵੀਰਾਂ ਦੇ, ਕੋਈ ਧੰਦੇ ਦਾ, ਕੋਈ ਆਪਦਾ ਕੋਈ ਰਿਵਿਊ ਸਾਡੇ ਚੈਨਲ ਤੇ ਕਰਾਉਣਾ ਚਾਹੁੰਦਾ ਜੀ, ਅਸੀਂ ਜ਼ਰੂਰ ਕਰਾਂਗੇ। ਤੁਸੀਂ ਸਾਨੂੰ ਆਪਦੇ ਕੋਈ ਵੀ ਕਿੱਤਾ ਉਹਦੀਆਂ ਫੋਟੋਆਂ ਭੇਜ ਕੇ ਤੇ ਐਡ ਕਰਵਾ ਸਕਦੇ ਹੋ ਜੀ। ਅੱਗੇ ਦੇਖ ਲਓ ਵੀਰ ਜੀ ਤੂੜੀ ਵਾਲਾ ਰੀਪਰ, ਦਸ਼ਮੇਸ਼ ਕੰਪਨੀ ਦਾ ਵੀਰ ਇਹ ਤੂੜੀ ਵਾਲਾ ਰੀਪਰ ਤੇ ਦੋ ਹਜ਼ਾਰ ਤੇ ਚੌਦਾਂ ਮਾਡਲ ਹੈ ਜੀ। ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਜੀ, ਗੰਗਾ ਨਗਰ ਏਰੀਆ ਤੇ ਸੱਤਰ ਪੈਸੇ ਵੀਰ ਟਾਇਰ ਪਏ ਨੇ ਇਹਦੇ। ਤੇ ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਜੀ ਸਤਾਨਵੇਂ ਅੱਠ ਸੌ ਛਪੰਜਾ ਅੱਸੀ ਨੌ ਸੌ ਸੱਤ, ਸਤਾਨਵੇਂ ਅੱਠ ਸੌ ਛਪੰਜਾ ਅੱਸੀ ਨੌ ਸੌ ਸੱਤ ਵੀਰ ਦਾ ਨੰਬਰ ਹੈ, ਜਿਹਦੇ ਤੁਸੀਂ ਕੰਟੈਕਟ ਕਰਕੇ ਜੀ ਇਹ ਲੈ ਸਕਦੇ ਹੋ। ਤੂੜੀ ਵਾਲੀ ਮਸ਼ੀਨ ਯਾਨੀ ਕਿ ਦਸ਼ਮੇਸ਼ ਦਾ ਰੀਪਰ, ਦੋ ਹਜ਼ਾਰ ਚੌਦਾਂ ਮਾਡਲ, ਇੱਕ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ, ਗੰਗਾ ਨਗਰ ਏਰੀਆ, ਸੱਤਰ ਪੈਸੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਨੰਬਰ ਖੱਟੇ ਅੱਖਰਾਂ ਦੇ ਵਿੱਚ ਥੱਲੇ ਸ਼ੋ ਹੋ ਰਿਹਾ। ਜੇਕਰ ਕੋਈ ਵੀ ਵੀਰ ਇਹ ਖਰੀਦਣਾ ਚਾਹੁੰਦਾ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕੋਈ ਆਪਣੇ ਸੰਦ, ਟਰੈਕਟਰ, ਟਰੋਲੀ, ਕਿਸੇ ਵੀ ਚੀਜ਼ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਜੀ ਬਿਲਕੁਲ ਫ੍ਰੀ ਦੇ ਵਿੱਚ, ਤਾਂ ਐਡ ਕਰਵਾਉਣ ਦੇ ਲਈ ਆਪਦੀ ਮਸ਼ੀਨਰੀ ਦੀਆਂ ਪੰਜ ਤੋਂ ਸੱਤ ਫੋਟੋਆਂ ਜੀ, ਤੇ ਨਾਲ ਹੀ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੁੰਦੀ ਹੈ, ਯਾਨੀ ਕਿ ਟਰੈਕਟਰ ਮਾਡਲ, ਪ੍ਰਾਈਜ਼, ਏਰੀਆ, ਇੱਕ ਫੋਨ ਨੰਬਰ, ਇਹ ਸਾਰਾ ਕੁਝ ਲਿਖ ਕੇ ਸਾਡੇ ਵਟਸਐਪ ਨੰਬਰ ਤੇ ਸੈਂਡ ਕਰ ਦਿਓ ਜੀ। ਸਾਰੇ ਵੀਰ ਸਾਡਾ ਵਟਸਐਪ ਨੰਬਰ ਨੋਟ ਕਰ ਲੈਣ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਜਿਹੜਾ ਕਿ ਚਿੱਟੇ ਅੱਖਰਾਂ ਦੇ ਵਿੱਚ ਥੱਲੇ ਵੀ ਆ ਰਿਹਾ ਜੀ। ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ ਵਟਸਐਪ ਨੰਬਰ ਹੈ ਜੀ। ਇਹਦੇ ਉੱਤੇ ਤੁਸੀਂ ਫੋਟੋਆਂ ਤੇ ਜਾਣਕਾਰੀ ਸੈਂਡ ਕਰ ਦਿਓ ਜੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੀ YouTube channel ਤੇ ਲਗਾ ਦਿਆਂਗੇ ਜੀ। ਅੱਗੇ ਜਿਹੜਾ ਟਰੈਕਟਰ ਵੀਰ ਤੁਸੀਂ ਦੇਖ ਰਹੇ ਹੋ, ਸਵਰਾਜ ਸੱਤ ਸੌ ਪੈਂਤੀ ਐਫ ਈ ਟਰੈਕਟਰ ਹੈ ਜੀ, ਦੋ ਹਜ਼ਾਰ ਤੇ ਇੱਕ ਮਾਡਲ ਹੈ ਜੀ। ਦੋ ਲੱਖ ਰੁਪਈਆ ਵੀਰ ਨੇ ਇਹਦੀ ਡਿਮਾਂਡ ਰੱਖੀ ਹੈ ਜੀ। ਹੁੱਡ, ਛਤਰੀ, ਮਿਊਜ਼ਿਕ ਸਿਸਟਮ ਲੱਗੇ ਹੋਏ ਆ। ਟਰੈਕਟਰ ਪੂਰੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ। ਫੋਟੋਆਂ ਥੋੜ੍ਹੀਆਂ ਜਿਹੀਆਂ ਘਸਮੈਲੀ ਆਈ ਯਾਰ, ਪਰ ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਵਧੀਆ ਵੀਰ। ਸੰਗਰੂਰ ਪੰਜਾਬ ਦਾ ਏਰੀਆ ਵੀਰ ਇਹਨਾਂ ਦਾ, ਤੇ ਸੱਠ ਪੈਸੇ ਟਾਇਰ ਪਏ ਨੇ ਵੀਰ ਜੀ। ਇਹ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਹੈ, ਸੱਠ ਤੋਂ ਪੈਂਹਠ ਪੈਸੇ ਵੀਰ ਦੇ ਟਾਇਰ ਪਏ ਨੇ ਟਰੈਕਟਰ ਦੇ। ਪਚਾਨਵੇਂ ਨੌ ਸੌ ਛੱਬੀ ਤੇ ਸਤਾਰਾਂ ਤਿੰਨ ਸੌ ਪੰਜਾਹ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸਵਰਾਜ ਸੱਤ ਸੌ ਪੈਂਤੀ ਐਫ ਈ ਟਰੈਕਟਰ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਵੀਰ। ਇਹ ਲਾਸਟ ਰੇਟ ਨਹੀਂ, ਰੇਟ ਉੱਪਰ ਨੀਚੇ ਹੋ ਸਕਦਾ ਹੈ। ਸੰਗਰੂਰ ਏਰੀਆ ਵੀਰ ਦਾ, ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ। ਪਚਾਨਵੇਂ ਨੌ ਸੌ ਛੱਬੀ ਤੇ ਸਤਾਰਾਂ ਤਿੰਨ ਸੌ ਪੰਜਾਹ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਜਿੰਨੀਆਂ ਵੀ ਤੁਸੀਂ ਵੀਰ ਐਡਾਂ ਭੇਜਦੇ ਹੋ, ਉਹਨਾਂ ਦੇ ਵਿੱਚ ਤੁਹਾਡਾ ਹੀ ਨੰਬਰ ਦਿੱਤਾ ਜਾਂਦਾ, ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਲੈਤਾ ਜਾਂਦਾ ਜੀ। ਸਿੱਧੇ ਹੀ ਤੁਹਾਡੇ ਨਾਲ ਗੱਲ ਕਰਕੇ ਕਿਸਾਨ ਵੀਰ ਟਰੈਕਟਰ ਖਰੀਦਦੇ ਨੇ ਜੀ। ਸਾਡੇ ਚੈਨਲ ਦਾ ਇੱਕ ਰੁਪਏ ਦਾ ਵੀ ਕੋਈ ਵੀਰ ਜੀ ਕਮਿਸ਼ਨ ਨਹੀਂ ਹੁੰਦਾ। ਐਡ ਵੀ ਅਸੀਂ ਫ੍ਰੀ ਲਗਾਈ ਦੀ ਹੈ ਵੀਰ ਜੀ, ਤੇ ਨਾ ਹੀ ਕਿਸੇ ਟਰੈਕਟਰ ਸੇਲ ਹੋਣ ਦੇ ਵਿੱਚ ਅਸੀਂ ਕੋਈ ਕਮਿਸ਼ਨ ਲੈਂਦੇ ਹਾਂ, ਤੇ ਸਭ ਕੁਝ ਫ੍ਰੀ ਕੀਤਾ ਜਾ ਰਿਹਾ ਵੀਰ ਜੀ। ਤੁਸੀਂ ਇੱਕੋ ਹੀ ਕੰਮ ਕਰਨਾ ਸਾਡੇ ਚੈਨਲ ਦੇ ਲਈ ਕਿ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊ ਜੀ, ਉਹਨੂੰ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਸਾਡੀਆਂ ਜਿਹੜੀਆਂ ਵੀ ਨਵੀਆਂ ਵੀਡੀਓ ਆਉਣਗੀਆਂ, ਉਹਨਾਂ ਦੇ ਮੈਸੇਜ ਤੁਹਾਡੇ ਫੋਨ ਦੇ ਉੱਤੇ ਟਾਈਮ ਸਿਰ ਚਲਿਆ ਜਾਇਆ ਕਰੇ। ਲਾਲ ਰੰਗ ਦਾ ਬਟਨ ਹੈ ਜੀ, ਨਾਲ ਹੀ ਇੱਕ ਘੰਟੀ ਦਾ ਨਿਸ਼ਾਨ ਹੈ ਜੀ, ਉਹਨੂੰ ਵੀ ਦੱਬ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਇੰਨਾ ਉਹ ਪਿਆਰ ਦੇ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰ ਰਹੇ ਨੇ। ਸਾਰੇ ਹੀ ਵੀਰਾਂ ਦਾ ਬਹੁਤ ਦਿਲੋਂ ਧੰਨਵਾਦ ਹੈ ਜੀ। ਅੱਗੇ ਜਿਹੜੀ ਵੀਰ ਤੁਸੀਂ ਜੀਪ ਦੇਖ ਰਹੇ ਹੋ, ਜੀਪ ਹੈਗੀ ਹੈ ਵੀਰ ਇਹ ਉੱਨੀ ਸੌ ਤੇ ਪਚਾਨਵੇਂ ਮਾਡਲ ਦੀ ਜੀਪ ਹੈ। ਇੱਕ ਲੱਖ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਜੀ ਨੇ। ਹਰਿਆਣਾ ਨੰਬਰ ਹੈ ਜੀ ਇਹਦਾ, ਤੇ ਪਚਵੰਜਾ ਕੁ ਪਰਸੈਂਟ ਵੀ ਇਹਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਚਾਰੇ ਟਾਇਰਾਂ ਦੀ ਕੰਡੀਸ਼ਨ ਹੈ ਵੀਰ ਇਹ, ਪਚਵੰਜਾ ਕੁ ਪਰਸੈਂਟ ਕੰਡੀਸ਼ਨ ਪਈ ਹੈ ਜੀ। ਤਰਾਸੀ ਜ਼ੀਰੋ ਛਿਹੱਤਰ ਤੇ ਅਠਾਹਠ ਤਿੰਨ ਪੱਚੀ ਵੀਰ ਦਾ ਨੰਬਰ ਹੈ ਜੀ। ਤਰਾਸੀ ਜ਼ੀਰੋ ਛਿਹੱਤਰ ਅਠਾਹਠ ਤਿੰਨ ਪੱਚੀ ਵੀਰ ਦਾ ਨੰਬਰ ਹੈ, ਜਿਹਦੇ ਤੁਸੀਂ ਕੰਟੈਕਟ ਕਰਕੇ ਇਹ ਜੀਪ ਹੈ ਜਿਹੜੀ ਖਰੀਦ ਸਕਦੇ ਹੋ ਜੀ। ਜੀਪ ਉੱਨੀ ਸੌ ਪਚਾਨਵੇਂ ਮਾਡਲ, ਇੱਕ ਲੱਖ ਰੁਪਏ ਦੀ ਡਿਮਾਂਡ ਜੀ, ਹਰਿਆਣਾ ਨੰਬਰ ਹੈ ਜੀ। ਪਚਵੰਜਾ ਕੁ ਪਰਸੈਂਟ ਵੀਰ ਦੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਐਡ ਲਵਾਉਣ ਲਈ ਸਾਰੇ ਵੀਰ ਸਾਡਾ ਨੰਬਰ ਫਿਰ ਤੋਂ ਨੋਟ ਕਰ ਲੈਣ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਅਠਾਸੀ ਤਿੰਨ ਸੌ ਛਿਹੱਤਰ ਜੀ ਤੇ ਪੈਂਹਠ ਨੌ ਸੌ ਸਤਾਸੀ, ਇਹ ਸਾਡਾ ਵਟਸਐਪ ਨੰਬਰ ਹੈ ਜੀ। ਇੱਥੇ ਤੁਸੀਂ ਫੋਟੋਆਂ ਤੇ ਸਾਰੀ ਜਾਣਕਾਰੀ ਸਾਨੂੰ ਵਟਸਐਪ ਕਰਕੇ ਆਪਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਵਾ ਸਕਦੇ ਹੋ ਜੀ, ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ। ਆਪਣੇ ਚੈਨਲ ਦੇ ਉੱਤੇ ਵੀਰ ਤੁਹਾਨੂੰ ਡੇਲੀ ਤਿੰਨ ਵੀਡੀਓ ਦੇਖਣ ਨੂੰ ਮਿਲਦੀਆਂ ਨੇ, ਜਿਨ੍ਹਾਂ ਦੇ ਵਿੱਚ ਤਿੰਨਾਂ ਵੀਡੀਓ ਦੇ ਵਿੱਚ ਕਮ ਸੇ ਕਮ ਤੀਹ ਪ੍ਰੋਡਕਟ ਪਾਏ ਜਾਂਦੇ ਨੇ ਵੀਰ ਜੀ। ਟਰੈਕਟਰ, ਟਰੋਲੀਆਂ ਦੇ ਹੋਰ ਖੇਤੀਬਾੜੀ ਦੇ ਸੰਦ ਅਸੀਂ ਵਿੱਚ ਉਹਨਾਂ ਦੇ ਦਿਖਾਏ ਜਾਂਦੇ ਨੇ ਤੇ ਇਹ ਡੇਲੀ ਵੀਰ ਜੀ ਵੀਡੀਓ ਪਾਈ ਜਾਂਦੀਆਂ ਨੇ ਬਿਨਾਂ ਕਿਸੇ ਦਿਨ ਛੱਡੇ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸਾਰੀਆਂ ਵੀਡੀਓ ਦੇਖਣ ਦੇ ਲਈ ਡੇਲੀ ਤੁਹਾਨੂੰ ਨਵੇਂ-ਨਵੇਂ ਸੰਦ, ਟਰੈਕਟਰ, ਟਰੋਲੀਆਂ, ਜਨਰੇਟਰ ਲਾ ਸਾਰੇ ਖੇਤੀ ਦੇ ਸੰਦ ਤੁਹਾਨੂੰ ਦੇਖਣ ਨੂੰ ਮਿਲਦੇ ਨੇ ਜੀ। ਅੱਗੇ ਤੁਸੀਂ ਦੇਖ ਰਹੇ ਹੋ ਜੀ ਕੰਪਿਊਟਰ ਕਰਾਹਾ ਲੈਵਲ ਮਾਸਟਰ ਮਾਡਲ ਵੀ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ। ਜਿੰਦਲ ਦਾ ਇਹ ਹੈਗਾ ਲੈਵਲ ਮਾਸਟਰ। ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਪ੍ਰਾਈਸ ਹੈ ਵੀਰ ਜੀ। ਸਭ ਕੁਝ ਓਕੇ ਹੈ ਵੀਰ, ਸਾਰਾ ਸਮਾਨ ਨਾਲ ਹੈ। ਕੈਥਲ ਹਰਿਆਣਾ ਵੀਰ ਇਹਨਾਂ ਦਾ ਏਰੀਆ। ਪੰਜਾਹ ਪੈਸੇ ਟਾਇਰ ਪਏ ਨੇ ਵੀਰ ਇਹਦੇ, ਟਾਇਰਾਂ ਦੀ ਕੰਡੀਸ਼ਨ ਪੰਜਾਹ ਪੈਸੇ ਹੈ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਨੜਿਨਵੇਂ ਨੌ ਸੌ ਇਕਾਹਠ ਬਾਈ ਤਿੰਨ ਸੌ ਬਾਈ ਵੀਰ ਦਾ ਨੰਬਰ ਹੈ। ਨੜਿਨਵੇਂ ਨੌ ਸੌ ਇਕਾਹਠ ਬਾਈ ਤਿੰਨ ਸੌ ਬਾਈ ਵੀਰ ਦਾ ਨੰਬਰ ਹੈ, ਜਿਹਦੇ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਜਿੰਦਲ ਡੀਲੈਕਸ ਮਾਡਲ ਹੈ ਵੀਰ ਇਹ, ਲੈਵਲ ਮਾਸਟਰ। ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਪ੍ਰਾਈਸ ਹੈ ਵੀਰ ਜੀ। ਕੈਥਲ ਹਰਿਆਣਾ 'ਚ ਖੜਾ ਜੀ ਤੇ ਪੰਜਾਹ ਪੈਸੇ ਵੀਰ ਇਹਦੇ ਟਾਇਰਾਂ ਦੀ ਕੰਡੀਸ਼ਨ ਹੈ। ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਤੇ ਹੈ ਜੀ। ਤੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ। ਜਲਦੀ ਹੀ ਆਪਾਂ ਨੇ ਨਾਲ ਵੀਹ ਹਜ਼ਾਰ ਕਿਸਾਨ ਵੀਰ ਜੁੜ ਜਾਣਗੇ ਜੀ ਤੇ ਤੁਹਾਡੇ ਸਦਕੇ ਹੋ ਰਿਹਾ। ਤੇ ਜਲਦੀ ਤੋਂ ਜਲਦੀ ਵੀਹ ਹਜ਼ਾਰ ਕਰ ਦਿਓ ਵੀਰ। ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਇਸੇ ਤਰ੍ਹਾਂ ਹੀ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।